ਆ ਕੀ ਨਹੀਂ ਲੱਗਦਾ ਤੇਰਾ ਟਾਈਮ?
ਟਾਈਮ ਨਹੀਂ ਲੱਗਦਾ, ਵੀਡੀਓ ਬਣਾਉਣੀ ਸੀਗੀ।
ਤਾਂ ਹਾਂ ਹਾਂ ਰਾਤ ਦਾ ਸਮਾਂ ਆ ਤੇ ਆ ਭੈਣ ਨਾ ਕੰਮ ਕਰ ਕਰਕੇ ਕੰਮ ਕਰ ਕਰਕੇ ਇਦਾਂ ਦੇ ਵਲੰਟੀਅਰ, ਇਦਾਂ ਦੇ ਦੋਸਤ ਦੇਖੋ ਹੋਣੇ ਚਾਹੀਦੇ ਆ, ਇਦਾਂ ਦੀਆਂ ਭੈਣਾਂ ਹੋਣੀਆਂ ਚਾਹੀਦੀਆਂ ਜਿਹੜੀਆਂ ਦਿਨ ਰਾਤ ਕੰਮ ਕਰਦੀਆਂ ਵਾ। ਆ ਕੀ ਨਹੀਂ ਲੱਗਦਾ ਤੇਰਾ ਟਾਈਮ?
ਟਾਈਮ ਨਹੀਂ ਲੱਗਦਾ, ਵੀਡੀਓ ਬਣਾਉਣੀ ਸੀਗੀ।
ਤਾਂ ਹਾਂ ਹਾਂ ਰਾਤ ਦਾ ਸਮਾਂ ਆ ਤੇ ਆ ਭੈਣ ਨਾ ਕੰਮ ਕਰ ਕਰਕੇ ਕੰਮ ਕਰ ਕਰਕੇ ਇਦਾਂ ਦੇ ਵਲੰਟੀਅਰ, ਇਦਾਂ ਦੇ ਦੋਸਤ ਦੇਖੋ ਹੋਣੇ ਚਾਹੀਦੇ ਆ, ਇਦਾਂ ਦੀਆਂ ਭੈਣਾਂ ਹੋਣੀਆਂ ਚਾਹੀਦੀਆਂ ਜਿਹੜੀਆਂ ਦਿਨ ਰਾਤ ਕੰਮ ਕਰਦੀਆਂ ਵਾ। ਆਹ ਦੇਖੋ ਰਾਤ ਦਾ ਸਮਾਂ, ਰਾਤ ਦਾ ਸਮਾਂ ਹੋ ਗਿਆ ਤੇ ਆਹ ਦੇਖੋ ਕਿੱਦਾਂ ਲੱਗੇ ਹੋਏ ਆ, ਸਫਾਈ ਕਰਕੇ ਬਾਹਰੋਂ ਆਏ ਆ, ਫਿਰ ਵੀ ਅਣਥੱਕ ਜਿਹੜੀ ਮਿਹਨਤ ਆ। ਆਹ ਵੀ ਟਰੱਕ, ਉਹ ਵੀ ਟਰੱਕ, ਇਧਰੋਂ ਗੱਡੀਆਂ ਤੇ ਗੱਡੀਆਂ ਲੋਡ ਅਨਲੋਡ ਹੋਈ ਆ। ਉਹੀ ਦੁਕਾਨ ਆ ਸੰਗਤ ਜੀ, ਤੁਸੀਂ ਭਰ ਦਿੱਤੀ ਆ, ਕੋਈ ਜਵਾਬ ਨਹੀਂ, ਕੋਈ ਕੁਝ ਕਹਿ ਨਹੀਂ ਸਕਦੇ। ਮੈਂ ਇਸ ਭੈਣ ਬਾਰੇ ਬਹੁਤ ਸ਼ਾਬਾਸ਼ ਕਹੂੰਗਾ, ਇਸ ਭੈਣ ਨੇ ਬਹੁਤ ਕੰਮ ਕਰਾਇਆ ਵਾ ਇਸ ਮੁਸ਼ਕਲ ਦੇ ਸਮੇਂ ਦੇ ਵਿੱਚ। ਭੈਣ, ਤੇਰਾ ਇੰਡੀਆ ਤੋਂ ਪਿੰਡ ਕਿਹੜਾ ਆ?
ਨਵਾਂ ਸ਼ਹਿਰ।
ਨਵਾਂ ਸ਼ਹਿਰ 'ਚ ਕਿਹੜਾ ਪਿੰਡ?
ਮਹਿੰਦੀਪੁਰ।
ਮਹਿੰਦੀਪੁਰ।
ਹਾਂਜੀ।
ਲਓ ਜੀ, ਮਹਿੰਦੀਪੁਰ ਦੀ ਕੁੜੀ ਆ।
ਨਹੀਂ ਨਹੀਂ, ਮੈਂ ਨੂੰਹ ਆ ਮਹਿੰਦੀਪੁਰ ਦੀ।
ਮਹਿੰਦੀਪੁਰ ਦੀ ਨੂੰਹ ਆ। ਤੇ ਪਿੰਡ ਕਿਹੜਾ ਤੇਰਾ, ਪਿੰਡ ਕਿਹੜਾ ਹੈ?
ਖੈਰੜ ਅਛਰਵਾਲ। ਖੈਰੜ ਅਛਰਵਾਲ।
ਲਓ ਜੀ, ਜਿਹੜੇ ਵੀ ਇਹਦੇ ਪਿੰਡ ਦੇ ਆ, ਫਕਰ ਵਾਲੀ ਗੱਲ ਆ। ਇਹ ਦੇਖ ਲਓ ਭੈਣ ਕੰਮ ਕਰਦੀ ਆ, ਇਹਨਾਂ ਦਾ ਹਸਬੰਡ। ਭਾਜੀ ਤੁਹਾਡਾ ਪਿੰਡ ਕਿਹੜਾ?
ਮੇਰਾ ਨਵਾਂ ਸ਼ਹਿਰ ਕੋਲ ਮਹਿੰਦੀਪੁਰ।
ਮਹਿੰਦੀਪੁਰ। ਤੇ ਤੇ ਬਹੁਤ ਬਹੁਤ ਧੰਨਵਾਦ ਆ ਇਹ ਭਾਜੀ ਨੇ ਤੇ ਭੈਣ, ਇਹਨਾਂ ਨੇ ਬਹੁਤ ਕੰਮ ਕੀਤਾ ਆ, ਬਹੁਤ ਸੇਵਾ ਰੋਜ਼ ਕਰਵਾਉਂਦੇ ਆ। ਬਹੁਤ ਬਹੁਤ ਧੰਨਵਾਦ। ਲੋਕੇ ਕਿਹੜਾ ਲੋਕੇ ਕਿਹੜਾ ਤੇ ਏਦਾਂ। ਭਾਜੀ ਤੁਹਾਡਾ ਪਿੰਡ ਕਿਹੜਾ ਵਾ?
ਹਾਂਜੀ, ਸਾਡਾ ਮਹਿਤਾ ਵੀਰੇ।
ਤੁਹਾਡਾ ਪਿੰਡ ਕਿਹੜਾ? ਮਹਿਤਾ, ਮਹਿਤਾ ਚੌਂਕ।
ਮਹਿਤਾ ਚੌਂਕ।
ਮਹਿਤਾ ਚੌਂਕ ਵਾਲਿਓ ਪੂਰੇ ਜਿੱਥੇ ਵੀ ਦੁਨੀਆ 'ਚ ਵਸਦੇ ਆ, ਦੇਖ ਲਓ ਚਿਹਰਾ। ਤੇਰਾ ਪਿੰਡ ਕਿਹੜਾ ਬਈ?
ਵਾਹਿਗੁਰੂ ਜੀ ਕਾ ਖਾਲਸਾ।
ਕਿਹੜਾ ਪਿੰਡ? ਹਾਂ, ਵਾਹਿਗੁਰੂ ਜੀ ਕਾ ਖਾਲਸਾ ਬਈ। ਫਿਰ ਰਾਣੇ ਵਾਲੀ ਦਾ ਮੁੰਡਾ ਬਈ ਆ ਵੀ।
ਰਾਜਾ ਸਾਂਸੀ ਲਾਗੇ ਰਾਣੇ ਵਾਲੀ।
ਤੇਰਾ ਪਿੰਡ ਕਿਹੜਾ ਬਈ?
ਆਪਣਾ ਜੀ ਜ਼ਿਲ੍ਹਾ ਲੁਧਿਆਣਾ, ਨੇੜੇ ਆਲਮਗੀਰ, ਖੇੜੀ ਪਿੰਡ ਜੀ।
ਖੇੜੀ ਪਿੰਡ, ਦੇਖ ਲਓ ਵੀਡੀਓ। ਤੇਰਾ ਪਿੰਡ ਕਿਹੜਾ ਬਈ?
ਸ਼ਹੀਦ ਭਗਤ ਸਿੰਘ ਨਗਰ।
ਸ਼ਹੀਦ ਭਗਤ ਸਿੰਘ ਨਗਰ। ਲਓ ਜੀ ਸਿੰਘ ਸਾਹਿਬ ਸਾਰੇ ਉਧਰ ਸਾਡੇ ਲਾਭ ਸਿੰਘ ਭੰਗੂ ਜੀ, ਤੁਸੀਂ ਸਾਰੇ ਜਾਣਦੇ ਹੀ ਆ ਹਨਾ। ਤੇ ਕਰਨੀ ਆ ਇਹ ਵੀਡੀਓ ਨਾ ਇਸ ਕਰਕੇ ਬਣਾ ਰਹੇ ਆ, ਰਾਤ ਦਾ ਸਮਾਂ, ਮਿਹਨਤ ਕਰ ਰਹੇ ਆ ਸਾਰੇ। ਆ ਦੇਖੋ ਹੁਣੇ ਸਫਾਈ ਕਰਕੇ ਇੰਨਾ ਮਤਲਬ ਕੂੜਾ ਕਰਕਟ ਗਲੀਆਂ ਦੇ ਵਿੱਚੋਂ। ਆ ਦੇਖੋ ਹਜੇ ਵੀ ਹਜੇ ਵੀ ਇੱਥੇ ਨਾ ਇਹ ਵੀ ਏਦਾਂ ਹਾਲਾਤ ਆ, ਸਾਰੇ ਲੱਗੇ ਆ, ਸਮੈਲ ਇੰਨੀ ਜ਼ਿਆਦੀ ਆਉਂਦੀ ਆ ਇੱਥੇ, ਪਤਾ ਨਹੀਂ ਕਿੰਨੇ ਕੁ ਜਾਨਵਰ ਮਰੇ ਹੋਏ ਨਿਕਲੇ ਆ, ਕਿੰਨੇ ਕੁ ਮਾਂ ਕੇ ਖੜਾ ਨਹੀਂ ਹੋਇਆ ਜਾਂਦਾ।
ਆ ਕੀ ਨਹੀਂ ਲੱਗਦਾ ਤੇਰਾ ਟਾਈਮ?
ਟਾਈਮ ਨਹੀਂ ਲੱਗਦਾ, ਵੀਡੀਓ ਬਣਾਉਣੀ ਸੀਗੀ।
ਤਾਂ ਹਾਂ ਹਾਂ ਰਾਤ ਦਾ ਸਮਾਂ ਆ ਤੇ ਆ ਭੈਣ ਨਾ ਕੰਮ ਕਰ ਕਰਕੇ ਕੰਮ ਕਰ ਕਰਕੇ ਇਦਾਂ ਦੇ ਵਲੰਟੀਅਰ, ਇਦਾਂ ਦੇ ਦੋਸਤ ਦੇਖੋ ਹੋਣੇ ਚਾਹੀਦੇ ਆ, ਇਦਾਂ ਦੀਆਂ ਭੈਣਾਂ ਹੋਣੀਆਂ ਚਾਹੀਦੀਆਂ ਜਿਹੜੀਆਂ ਦਿਨ ਰਾਤ ਕੰਮ ਕਰਦੀਆਂ। ਆਹ ਦੇਖੋ ਰਾਤ ਦਾ ਸਮਾਂ, ਰਾਤ ਦਾ ਸਮਾਂ ਹੋ ਗਿਆ ਤੇ ਆਹ ਦੇਖੋ ਕਿੱਦਾਂ ਲੱਗੇ ਹੋਏ ਆ, ਸਫਾਈ ਕਰਕੇ ਬਾਹਰੋਂ ਆਏ ਆ, ਫਿਰ ਵੀ ਅਣਥੱਕ ਜਿਹੜੀ ਮਿਹਨਤ ਆ। ਆਹ ਵੀ ਟਰੱਕ, ਉਹ ਵੀ ਟਰੱਕ, ਇਧਰੋਂ ਗੱਡੀਆਂ ਤੇ ਗੱਡੀਆਂ ਲੋਡ ਅਨਲੋਡ ਹੋਈ ਆ। ਉਹੀ ਦੁਕਾਨ ਆ ਸੰਗਤ ਜੀ, ਤੁਸੀਂ ਭਰ ਦਿੱਤੀ ਆ। ਕੋਈ ਜਵਾਬ ਨਹੀਂ, ਕੋਈ ਕੁਝ ਕਹਿ ਨਹੀਂ ਸਕਦੇ। ਮੈਂ ਇਸ ਭੈਣ ਬਾਰੇ ਬਹੁਤ ਸ਼ਾਬਾਸ਼ ਕਹੂੰਗਾ, ਇਸ ਭੈਣ ਨੇ ਬਹੁਤ ਕੰਮ ਕਰਾਇਆ ਵਾ ਇਸ ਮੁਸ਼ਕਲ ਦੇ ਸਮੇਂ ਦੇ ਵਿੱਚ। ਭੈਣ, ਤੇਰਾ ਇੰਡੀਆ ਤੋਂ ਪਿੰਡ ਕਿਹੜਾ ਆ?
ਨਵਾਂ ਸ਼ਹਿਰ।
ਨਵਾਂ ਸ਼ਹਿਰ 'ਚ ਕਿਹੜਾ ਪਿੰਡ?
ਮਹਿੰਦੀਪੁਰ।
ਮਹਿੰਦੀਪੁਰ।
ਹਾਂਜੀ।
ਲਓ ਜੀ, ਮਹਿੰਦੀਪੁਰ ਦੀ ਕੁੜੀ ਆ।
ਨਹੀਂ ਨਹੀਂ, ਮੈਂ ਨੂੰਹ ਆ ਮਹਿੰਦੀਪੁਰ ਦੀ।
ਮਹਿੰਦੀਪੁਰ ਦੀ ਨੂੰਹ ਆ। ਤੇ ਪਿੰਡ ਕਿਹੜਾ ਤੇਰਾ, ਪਿੰਡ ਕਿਹੜਾ?
ਖੈਰੜ ਅਛਰਵਾਲ।
ਹੈ?
ਖੈਰੜ ਅਛਰਵਾਲ।
ਲਓ ਜੀ, ਜਿਹੜੇ ਵੀ ਇਹਦੇ ਪਿੰਡ ਦੇ ਆ, ਫਕਰ ਵਾਲੀ ਗੱਲ ਆ। ਇਹ ਦੇਖ ਲਓ ਭੈਣ ਕੰਮ ਕਰਦੀ ਆ, ਇਹਨਾਂ ਦਾ ਹਸਬੰਡ। ਭਾਈ ਤੁਹਾਡਾ ਪਿੰਡ ਕਿਹੜਾ?
ਮੇਰਾ ਨਵਾਂ ਸ਼ਹਿਰ ਕੋਲ ਮਹਿੰਦੀਪੁਰ।
ਮਹਿੰਦੀਪੁਰ। ਤੇ ਤੇ ਬਹੁਤ ਬਹੁਤ ਧੰਨਵਾਦ ਆ ਇਹ ਭਾਜੀ ਨੇ ਤੇ ਭੈਣ, ਇਹਨਾਂ ਨੇ ਬਹੁਤ ਕੰਮ ਕੀਤਾ ਆ, ਬਹੁਤ ਸੇਵਾ ਰੋਜ਼ ਕਰਵਾਉਂਦੇ ਆ। ਬਹੁਤ ਬਹੁਤ ਧੰਨਵਾਦ। ਲੋਕੇ ਕਿਹੜਾ ਲੋਕੇ ਕਿਹੜਾ ਤੇ ਏਦਾਂ ਭਾਜੀ ਤੁਹਾਡਾ ਪਿੰਡ ਕਿਹੜਾ ਵਾ?
ਹਾਂਜੀ, ਸਾਡਾ ਮਹਿਤਾ ਵੀਰੇ।
ਤੁਹਾਡਾ ਪਿੰਡ ਕਿਹੜਾ? ਮਹਿਤਾ, ਮਹਿਤਾ ਚੌਂਕ।
ਮਹਿਤਾ ਚੌਂਕ।
ਮਹਿਤਾ ਚੌਂਕ ਵਾਲਿਓ ਪੂਰੇ ਜਿੱਥੇ ਵੀ ਦੁਨੀਆ 'ਚ ਵਸਦੇ ਆ, ਦੇਖ ਲਓ ਚਿਹਰਾ। ਤੇਰਾ ਪਿੰਡ ਕਿਹੜਾ ਬਈ?
ਵਾਹਿਗੁਰੂ ਜੀ ਕਾ ਖਾਲਸਾ।
ਕਿਹੜਾ ਪਿੰਡ? ਹਾਂ, ਵਾਹਿਗੁਰੂ ਜੀ ਕਾ ਖਾਲਸਾ ਬਈ। ਫਿਰ ਰਾਣੇ ਵਾਲੀ ਦਾ ਮੁੰਡਾ ਬਈ।
ਰਾਜਸਥਾਨ ਲਾਗੇ ਰਾਣੇ ਵਾਲੀ।
ਆ ਵੀ ਤੇਰਾ ਪਿੰਡ ਕਿਹੜਾ ਬਈ?
ਆਪਣਾ ਜੀ ਜ਼ਿਲ੍ਹਾ ਲੁਧਿਆਣਾ, ਨੇੜੇ ਆਲਮਗੀਰ, ਖੇੜੀ ਪਿੰਡ ਜੀ।
ਖੇੜੀ ਪਿੰਡ।
ਹਾਂਜੀ।
ਦੇਖ ਲਓ ਵੀਡੀਓ। ਤੇਰਾ ਪਿੰਡ ਕਿਹੜਾ ਬਈ?
ਸ਼ਹੀਦ ਭਗਤ ਸਿੰਘ ਨਗਰ।
ਸ਼ਹੀਦ ਭਗਤ ਸਿੰਘ ਨਗਰ। ਲਓ ਜੀ ਸਿੰਘ ਸਾਹਿਬ ਸਾਰੇ ਉਧਰ ਸਾਡੇ ਲਾਭ ਸਿੰਘ ਭੰਗੂ ਜੀ, ਤੁਸੀਂ ਸਾਰੇ ਜਾਣਦੇ ਹੀ ਆ ਹਨਾ। ਤੇ ਕਰਨੀ ਆ ਇਹ ਵੀਡੀਓ ਨਾ ਇਸ ਕਰਕੇ ਬਣਾ ਰਹੇ ਆ, ਰਾਤ ਦਾ ਸਮਾਂ, ਮਿਹਨਤ ਕਰ ਰਹੇ ਆ ਸਾਰੇ। ਆ ਦੇਖੋ ਹੁਣੇ ਸਫਾਈ ਕਰਕੇ ਇੰਨਾ ਮਤਲਬ ਕੂੜਾ ਕਰਕਟ ਗਲੀਆਂ ਦੇ ਵਿੱਚੋਂ। ਆ ਦੇਖੋ ਹਜੇ ਵੀ ਹਜੇ ਵੀ ਇੱਥੇ ਨਾ ਇਹ ਵੀ ਏਦਾਂ ਹਾਲਾਤ ਆ, ਸਾਰੇ ਲੱਗੇ ਆ, ਸਮੈਲ ਇੰਨੀ ਜ਼ਿਆਦੀ ਆਉਂਦੀ ਆ ਇੱਥੇ, ਪਤਾ ਨਹੀਂ ਕਿੰਨੇ ਕੁ ਜਾਨਵਰ ਮਰੇ ਹੋਏ ਨਿਕਲੇ ਆ, ਕਿੰਨੇ ਕੁ ਮੈਂ ਕਿ ਖੜਾ ਨਹੀਂ ਹੋਇਆ ਜਾਂਦਾ।